ਸ਼ਾਜੀ ਵੀ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਵਾਸੀ ਪਿੰਡ ਨੇ ਸ਼ੀਲੂ ਕੱਲਾ ਫਾਈਨਲ ਮੈਚ ਚੱਲ ਰਿਹਾ। ਦੁਨੀਆ ਬੁਲਾ ਰਹੀ ਹੈ, ਉਹ ਭੰਗੜੇ ਪਾ ਰਹੇ ਨੇ, ਲੋਈਆਂ ਘੁੰਮ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਨੰਦਪੁਰ ਕਲੌੜ ਦੇ Kabaddi cup ਤੇ ਜੋ ਵਿਵਾਦ ਹੋਇਆ ਸੀ ਗੁਰਵਿੰਦਰ ਘਾਂਗੇ ਵਾਲੇ ਦੇ ਨਾਲ, ਉਹ ਅੱਜ ਨਿਬੇੜ ਦਿੱਤਾ ਹੈ। ਸਾਰੀ ਕਮੇਟੀ, ਰੁਪਿੰਦਰ ਜਲਾਲ ਤੇ ਗੁਰਵਿੰਦਰ ਘਾਂਗੇ ਵਾਲਾ ਅੱਜ ਲੁਧਿਆਣਾ ਵਿਖੇ ਇਕੱਠੇ ਹੋਏ ਸੀ। ਸੋ ਉੱਥੇ ਬੈਠ ਕੇ ਇਹ ਸਾਰੀ ਗੱਲਬਾਤ ਨਿਬੇੜੀ ਗਈ ਤੇ ਕਮੇਟੀ ਵਾਲਿਆਂ ਨੇ ਇਹ ਵੀ ਆਖਿਆ, ਸਾਡਾ ਤੇ ਗੁਰਵਿੰਦਰ ਦਾ ਕੋਈ ਰੌਲਾ ਨਹੀਂ, ਅਸੀਂ ਅੱਜ ਵੀ ਪਿਆਰ ਨਾਲ ਰਹਾਂਗੇ ਤੇ ਕੱਲ੍ਹ ਨੂੰ ਵੀ ਪਿਆਰ ਨਾਲ ਰਹਾਂਗੇ। ਬਾਕੀ ਦੋਸਤੋ, ਰੁਪਿੰਦਰ ਜਲਾਲ ਨੇ ਜ਼ਰੂਰ ਬੇਨਤੀ ਕੀਤੀ ਹੈ ਉਹਨਾਂ ਪੇਜਾਂ ਵਾਲਿਆਂ ਨੂੰ ਜੋ ਗੁਰਵਿੰਦਰ ਦੇ ਖਿਲਾਫ ਗਲਤ ਬੋਲੇ ਤੇ Kabaddi ਦੇ ਖਿਲਾਫ ਬੋਲੇ, ਤੇ ਉਹਨਾਂ ਨੂੰ ਰੁਪਿੰਦਰ ਜਲਾਲ ਨੇ ਬੇਨਤੀ ਜ਼ਰੂਰ ਕੀਤੀ ਹੈ ਵੀ ਪਲੀਜ਼ Kabaddi ਦੇ ਵਿੱਚ ਨੈਗੇਟਿਵਿਟੀ ਨਾ ਫੈਲਾਇਆ ਕਰੋ। ਹਾਲਾਂਕਿ ਦੋਸਤੋ, ਉਹਨਾਂ ਨੇ ਉਨਾਹਠ ਗਿਆਰਾਂ ਬਾਰੇ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਆਪਾਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਅਸੀਂ ਨੇ ਇਕੱਠੇ ਹੋ ਕੇ ਰੌਲਾ ਨਿਬੇੜ ਲਿੱਤਾ ਹੈ ਤੇ ਪੇਜਾਂ ਵਾਲਿਆਂ ਨੂੰ ਬੇਨਤੀ ਕੀਤੀ ਹੈ ਵੀ ਹੁਣ ਨੈਗੇਟਿਵਿਟੀ ਨਾ ਫੈਲਾਇਓ। ਤਾਂ ਇਹ ਸੀ ਦੋਸਤੋ ਅਨੰਦਪੁਰ ਦੇ Kabaddi cup ਦੇ ਵਿਵਾਦ ਨੂੰ ਲੈ ਕੇ ਕੁਝ ਜਾਣਕਾਰੀ ਕਿ ਗੁਰਵਿੰਦਰ ਘਾਂਗੇ ਵਾਲੇ ਨੇ ਕਮੇਟੀ ਦੇ ਨਾਲ ਮਿਲ ਕੇ ਤੇ ਰੁਪਿੰਦਰ ਜਲਾਲ ਦੇ ਨਾਲ ਮਿਲ ਕੇ ਇਹ ਰੌਲਾ ਨਿਬੇੜ ਲਿੱਤਾ ਹੈ। ਬਾਕੀ ਦੋਸਤੋ, Kabaddi ਦੇ ਰਿਲੇਟਡ ਹੋਰ ਜਾਣਕਾਰੀ ਦੇ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ।